ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਕੋਠੇ ਵੜਿੰਗ ਤੇ ਕੋਠੇ ਵੜਿੰਗ ਦੇ ਵਿੱਚੋਂ ਬਾਜੀਗਰ ਬਸਤੀ ਆ ਦੋਸਤੋ, ਜਿੱਥੇ ਅੱਜ ਦੀ ਇਹ ਵੀਡੀਓ ਬਣਾ ਰਹੇ ਆ। ਇਹ ਘਰ ਆਉਂਦੇ ਆ ਜਦੋਂ ਆਪਾਂ ਕੋਟਕਪੂਰੇ ਤੋਂ ਹਰੀਨੌ ਵਾਲੀ ਸੜਕ ਦੇ ਉੱਤੇ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਘਰ ਆ ਜਾਂਦੇ ਆ। ਨਾਲ ਦਾ ਪਿੰਡ ਇਹਨਾਂ ਦੇ ਬਾਹਮਣ ਵਾਲਾ ਹੈ। ਮੈਂ ਜਿਹੜੇ ਘਰ 'ਚ ਵੀਡੀਓ ਬਣਾ ਰਿਹਾ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ, ਕੁਛ ਨਗ ਇਸ ਸਾਈਡ ਤੇ ਆ, ਦੋ ਕੁ ਨਗ ਦੂਜੇ ਪਾਸੇ ਵੀ ਬੱਧੇ ਹੋਏ ਆ। ਜਗ੍ਹਾ ਤੰਗ ਹੈ ਤੇ ਇਸੇ ਕਰਕੇ ਅੱਜ ਇੱਕ ਗਾਂ ਵੀਰ ਨੇ ਵਿਕਾਊ ਕੀਤੀ ਹੈ। ਇਹਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਹਦੀ ਵੱਛੀ ਹੁਣ ਬੈਠਣ ਲੱਗੀ ਹੈ ਦੋਸਤੋ। ਅਸੀਂ ਕੋਸ਼ਿਸ਼ ਕੀਤੀ ਸੀ ਵੀ ਖੜੀ ਵੱਛੀ ਤੁਸੀਂ ਦੇਖ ਲਓ, ਸ਼ੁਰੂ ਚ ਤੁਸੀਂ ਦੇਖ ਵੀ ਲੈਣੀ ਹੈ। ਬੜੀ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਤੇ ਬਿਲਕੁਲ ਤਾਜੀ ਸੂਈ ਗਾਂ ਵੀਡੀਓ 'ਚ ਦਿਖਾਊਂਗਾ। ਰੇਟ ਵੀਡੀਓ 'ਚ ਹੋਊਗਾ, ਤਸੱਲੀ ਤੁਸੀਂ ਕਰਨੀ ਆ, ਪਸੰਦ ਤੁਹਾਨੂੰ ਆਉਣੀ ਚਾਹੀਦੀ ਹੈ ਗਾਂ, ਆਪਦੀ ਸਮਝ ਨਾਲ ਤੁਸੀਂ ਖਰੀਦਿਓ। ਆਓ ਬਾਈ ਤੋਂ ਇਹਦੀ ਜਾਣਕਾਰੀ ਲਈਏ, ਫਿਰ ਇਹਨੂੰ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਲਵਿੰਦਰ ਬਾਈ, ਅੱਜ ਇੱਕ ਗਾਂ ਆਪਾਂ ਵਿਕਾਊ ਕੀਤੀ ਹੈ।
ਹਾਂਜੀ ਹਾਂਜੀ ਇਹ ਘਰ ਦੀ ਹੈ, ਹਾਂਜੀ ਬਾਈ ਜੀ।
ਘਰ ਦੀ ਹੈ ਗਾਂ ਆਪਣੀ? ਕਿੰਨਵਾਂ ਸੂਆ ਸੂਪੀ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਸੂਈ ਕਦੋਂ ਹੈ ਇਹ?
ਇਹ ਸੂਈ ਰਾਤ ਸੂਈ ਹੈ ਜੀ 10:30 ਵਜੇ।
ਰਾਤ 10:30 ਵਜੇ।
ਹਾਂਜੀ ਹਾਂਜੀ ਬਾਈ।
ਵੱਛੀ ਨੂੰ ਜਨਮ ਦਿੱਤਾ ਬਾਈ?
ਵੱਛੀ ਨੂੰ, ਹਾਂਜੀ।
ਵੱਛੀ ਕਿਹੜੇ ਬੁੱਲ ਦੀ ਹੈ?
ਇਹ ਸੈਕ ਦੇ 40426 ਦੀ ਹੈ ਜੀ।
40426 ਨੰਬਰ ਬੁੱਲ ਦੀ ਇਹ ਵੱਛੀ ਹੈ।
ਹਾਂਜੀ।
ਠੀਕ ਹੈ ਬਾਈ, ਦੁੱਧ ਦਾ ਰਿਕਾਰਡ ਕਿੰਨਾ ਕੁ ਹੋਊਗਾ ਪਹਿਲੇ ਸੂਏ?
ਦੁੱਧ ਆਪਾਂ ਬਾਈ ਪਹਿਲੇ ਸੂਏ ਜਿਹੜਾ ਚੋਇਆ 22 ਕਿਲੋ ਚੋਇਆ ਵਾ ਆਪਾਂ ਘਰੇ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕੀ ਇਹਦੀ ਡਿਮਾਂਡ ਰੱਖਦੇ ਹੋ?
ਡਿਮਾਂਡ ਇਹਦੀ ਆਪਾਂ 1.15 ਕਰਦੇ ਹਾਂ ਜੀ।
ਖੁੱਲ ਗਏ ਨੂੰ?
ਹਾਂਜੀ ਬਾਈ।
ਦੋਸਤੋ, ਗਾਂ ਜਾਇਜ਼ ਰੇਟ 'ਚ ਹੈ, ਵੱਛੀ ਬਹੁਤ ਸੋਹਣੀ ਇਹਦੇ ਨਾਲ, 40426 ਨੰਬਰ ਬੁੱਲ ਦੀ, ਟੇਢਾ ਕੱਟ ਨੀਲੀ ਰਾਵੀ ਨਸਲ ਵਾਂਗੂ ਆਇਆ ਵਿਆ, ਮੱਥੇ ਦੇ ਉੱਤੋਂ ਪਟਾ ਜਿਹੜਾ ਆਉਂਦਾ ਤੇ ਗਾਂ ਦਾ ਢਾਂਚਾ ਵੀ ਤੁਸੀਂ ਦੇਖਿਓ। ਦੂਜਾ ਸੂਆ ਇਹ ਗਾਂ, ਹੱਥੀਂ ਚੁਆਈ ਵਾਲੇ ਥਣ ਦਿਸਦੇ ਆ, ਬਾਕੀ ਚੋ ਕੇ ਤੁਸੀਂ ਦੇਖ ਲੈਣੀ ਹੈ। ਹਜੇ ਰਾਤ ਹੀ ਸੂਈ ਆ ਦੋਸਤੋ, ਟੋਏ ਪੁੜਿਆਂ ਦੇ ਵਿੱਚ ਪੈਂਦੇ ਆ। ਬਾਕੀ ਕਿਸੇ ਵੀ ਭਰਾ ਨਾਲ ਵੀਡੀਓ ਵਾਸਤੇ ਡੀਲ ਪਹਿਲਾਂ ਤੋਂ ਹੁੰਦੀ ਰਹਿੰਦੀ ਹੈ ਤਾਂ ਪਤਾ ਹੁੰਦਾ ਪਸ਼ੂ ਗੱਭਣ ਹੈ ਤੇ ਕਦੋਂ ਉਹ ਸੂ ਰਿਹਾ। ਸੋ ਦੋਸਤੋ, ਜਗ੍ਹਾ ਸਾਡੇ ਕੋਲ ਥੋੜੀ ਤੰਗ ਹੈ ਤੇ ਅਸੀਂ ਉਸੇ ਜਗ੍ਹਾ ਦੇ ਵਿੱਚ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹਨੇ ਖਰੀਦਣੀ ਆ ਉਹ ਵੀ ਆ ਕੇ ਆਪਦੀ ਤਸੱਲੀ ਕਰੇ। 1,15,000 ਰੇਟ ਹੈ, ਰੇਟ ਬਾਈ ਨੇ ਖਿੱਚ ਕੇ ਜੀ ਕੀਤਾ, ਆਸ ਆ ਤੁਹਾਨੂੰ ਵੀ ਪਸੰਦ ਆਊ। ਬਲਵਿੰਦਰ ਬਾਈ, ਮੋੜ ਲਓ, ਕੋਈ ਗੱਲ ਨਹੀਂ।
ਹਾਂਜੀ।
ਸੋ ਇਹ ਤਾਜੀ ਸੂਈ ਵੀ ਗਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਚੌੜਾ ਇਹਦਾ ਹਵਾਨਾ ਹੈ, ਅਗਾੜੀ ਸੋਹਣੀ ਹੈ ਇਹਦੇ ਹਵਾਨੇ ਦੀ। ਬਾਕੀ ਢਾਂਚਾ ਤੁਸੀਂ ਵੀਡੀਓ 'ਚ ਦੇਖ ਲਓ ਤੇ ਬਿਲਕੁਲ ਹੀ ਤਾਜੀ ਸੂਈ ਵੀ ਵੱਛੀ ਵਾਲੀ ਗਾਂ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਹੇ ਹਾਂ। ਸੋ ਇਹਦੀ ਵੱਛੀ ਫੇਰ ਦੇਖ ਲਓ ਦੋਸਤੋ, 40426 ਨੰਬਰ ਬੁੱਲ ਦੀ, ਇਹਦੇ ਨਾਲ ਫੀਮੇਲ ਕਾਫ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ। ਨੰਬਰ ਬਾਈ ਦਾ ਦੋਸਤੋ ਸਕਰੀਨ ਉੱਤੇ ਹੈ, ਇਸ ਨੰਬਰ ਤੇ ਤੁਸੀਂ ਕਾਲ ਕਰੋਗੇ। ਦੁੱਧ ਤੁਹਾਡੀ ਸੇਵਾ ਤੇ ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ। ਅੱਜ ਦੀ ਵੀਡੀਓ 'ਚ ਨਗ ਇੱਕੋ ਹੀ ਰਹਿਣਾ ਸੀ ਵਿਕਰੀ ਵਾਲਾ। ਸੋ ਆਸ ਹੈ ਤੁਹਾਨੂੰ ਇਹ ਗਾਂ ਪਸੰਦ ਆਊਗੀ। ਹਵਾਨੇ ਦੀ ਮੈਂ ਗੱਲ ਕੀਤੀ ਸੀ ਦੋਸਤੋ, ਕਾਫੀ ਚੰਗਾ ਅੱਗੋਂ ਹਵਾਨਾ ਦਿਸਦਾ ਹੈ। ਥਣਾਂ ਦਾ ਸਾਈਜ਼ ਤੁਸੀਂ ਵੀਡੀਓ 'ਚੋਂ ਦੇਖ ਲਓ, ਬਾਕੀ ਜਦੋਂ ਚੋਣ ਲੱਗੇ ਤਾਂ ਥਣ ਤੁਸੀਂ ਪਾਸ ਕਰ ਲੈਣਾ। ਅੱਜ ਦੀ ਵੀਡੀਓ ਦੇ ਵਿੱਚ ਇਹੀ ਪਸ਼ੂ ਦਿਖਾਉਣਾ ਸੀ। ਮਿਹਰਬਾਨੀ।